ਅੱਜ ਸਾਡੇ ਘਰ ਚਾਰ ਮੁਲਾਜ਼ਮ ਸੀ, ਇੱਕ ਜੱਸਾ ਉਹਦੀ ਘਰ ਵਾਲੀ ਸੀ। ਮੁਲਾਜ਼ਮ ਮੂਹਰੇ ਵੜੇ ਆ, ਉਹ ਮਗਰ ਵੜੇ ਆ, ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਮੁਲਾਜ਼ਮ ਨੇ ਭਈ ਸੁਖਵਿੰਦਰ ਕਿੱਥੇ ਹੈ? ਮੈਂ ਉਹਨੂੰ ਬੋਲਿਆ ਵੀ ਨਹੀਂ, ਇੱਥੇ ਹੈ ਨਹੀਂ। ਉਹ ਪਿੱਛੇ ਨੂੰ ਹੋ ਗਿਆ। ਤਿੰਨ ਚਾਰ ਸੀ, ਉਹ ਕਰਨ ਲੱਗ ਪਏ ਅੰਦਰ। ਉਹ ਆਈ, ਅੰਦਰ ਆ ਗਈ ਸਿੱਧੀ। ਉਹ ਕਹਿੰਦੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ, ਅਸੀਂ ਕਿਹੜੇ ਜੰਦੇ ਲਾਏ ਵੇ, ਲੱਭ ਲੈ। ਹੁਣ ਮੈਂ ਰੋਟੀ ਖਾਂਦੀ ਸੀ, ਉਹਨੇ ਗਲਾਸ ਚੱਕ ਕੇ ਮੇਰਾ ਖਿੜਕੀ 'ਚ ਮਾਰਿਆ ਪਾਣੀ ਵਾਲਾ। ਦੂਏ ਅੰਦਰ ਟੋਲਣ ਚੱਲੀ, ਉਸ ਅੰਦਰ ਦੀ ਵੀ ਖਿੜਕੀ ਭੰਨ ਦਿੱਤੀ। ਇੱਕ ਪਲੇਟ ਚੱਕ ਲਈ, ਗਲਾਸ ਚੱਕ ਲਿਆ। ਭੰਨ ਤੋੜ ਕਰਕੇ ਉਹ ਬਾਹਰ ਆ ਗਈ। ਬਾਹਰ ਆ ਕੇ ਖੜ ਕੇ ਗਾਲਾਂ ਲੱਗ ਪਈ ਕੱਢਣ। ਬਹੁਤ ਗਾਲਾਂ ਉਹਨੇ, ਇੰਨੀਆਂ ਗਾਲਾਂ ਕੱਢੀਆਂ ਵੀ ਕੋਈ ਸੁਣ ਨਹੀਂ ਸਕਦਾ ਹੈ।
ਕੀ ਕੌਣ ਕੌਣ ਆਇਆ ਸੀਗਾ? ਇੱਕ ਦੋ ਜਾਣੇ?
ਜੱਸਾ ਔਰ ਉਹਦੀ ਜਨਾਨੀ ਉਹਦੇ।
ਇਹ ਕਾਹਨੂੰ ਘਰ ਆਏ ਆ ਜੀ?
ਮੇਰੇ ਮੁੰਡੇ ਦਾ ਕੇਸ ਉਹਨੇ ਪਰਚਾ ਦਿੱਤਾ ਵਾ, ਝੂਠਾ ਪਰਚਾ ਹੈ। ਮੇਰੇ ਮੁੰਡੇ ਨੇ ਕੁਝ ਨਹੀਂ ਲਿਆ ਵਾ ਉਹਦੇ ਚੋਂ। ਏਜੰਟ ਹੋਰ ਹੈ। ਮੇਰਾ ਤਾਂ ਮੁੰਡਾ ਚਾਰ ਕਲਾਸਾਂ ਵੀ ਨਹੀਂ ਪੜਿਆ। ਪੜਿਆ ਹੁੰਦਾ ਫਿਰ ਮੈਂ ਹੀ ਕਹਿੰਦੀ ਚੱਲ ਉਹਨੇ ਪੈਸਾ ਖਾਧਾ ਕਿਸੇ ਦਾ। ਉਹਨੇ ਖਾਧਾ ਕੁਝ ਨਹੀਂ, ਯਾਰੀ ਦੋਸਤੀ ਦੀ। ਉਹ ਕਹਿੰਦੇ ਵੀ ਉਹਨੂੰ ਪੇਸ਼ ਕਰੋ। ਹਾਂ।
ਅੱਛਾ, ਪੁਲਿਸ ਘਰ ਛਾਪਾ ਮਾਰਨ ਆਏ ਸੀ ਕਿ ਸੁਖਵਿੰਦਰ ਤੁਹਾਡਾ ਘਰ ਵਾ ਤੇ ਪਿੱਛੇ ਇਹ ਵੀ ਮੀਆਂ ਬੀਬੀ ਵੜ ਗਏ।
ਹਾਂ ਹਾਂ ਹਾਂ, ਇਹ ਵੀ ਸੀ। ਇਹਨਾਂ ਨੇ ਕਿਹਾ ਵੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ ਲੱਭ ਲਓ। ਇਹਨੇ ਮੇਰੇ ਸ਼ੀਸ਼ੇ ਭੰਨੇ ਅੰਦਰਾਂ ਦੇ, ਗਾਲਾਂ ਕੱਢੀਆਂ ਬਾਹਰ ਤੱਕ, ਬਾਹਰ ਖੜ ਕੇ ਵੀ ਗਾਲਾਂ ਕੱਢੀਆਂ। ਅਸੀਂ ਸ਼ਰਮ ਦੇ ਮਾਰੇ ਅਸੀਂ ਬਹੁਤ ਬਹੁਤ ਨੂੰ ਪੁੱਜੇ ਵੇ ਆ। ਅਸੀਂ ਆਪਣੀ ਬੇਇੱਜ਼ਤੀ ਕਿਉਂ ਕਰਾਈਏ? ਇਹਨਾਂ ਨੇ ਇੱਥੇ ਆ ਕਹਿੰਦੀ ਮੈਂ ਮਰ ਜਾਣਾ, ਇੱਥੇ ਮਰਨਾ ਤੇਰੇ ਘਰ। ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਹਾਲੇ ਇੱਥੇ ਨਹੀਂ ਮਰਨਾ ਹੈ ਤੂੰ। ਮੈਂ ਕਿਹਾ ਅੱਗੇ ਬੋਲੀ ਸੀ ਆ ਕੇ ਮੇਰੇ ਘਰ ਵਾਲਾ ਮਰ ਗਿਆ ਸੀ, ਦੂਏ ਦਿਨ ਉਹਨੂੰ ਅਟੈਕ ਹੋ ਗਿਆ ਸੀ। ਕਹਿੰਦੀ ਹੁਣ ਤੈਨੂੰ ਲੈਣਾ। ਮੈਂ ਕਿਹਾ ਕੋਈ ਨਹੀਂ ਲੈ ਰਹੇ, ਮੇਰੀ ਉਮਰ ਭੋਗ ਲਈ ਵੀ ਮੈਂ। ਕਹਿੰਦੀ ਤੇਰਾ ਪੁੱਤ ਮਰਵਾਉਣਾ ਮੈਂ। ਫਿਰ ਅਸੀਂ 112 ਨੰਬਰ ਤੇ ਫੋਨ ਕੀਤਾ ਰਾਤੀ। ਸਾਡੇ ਘਰ ਕੋਈ ਨਹੀਂ ਗਿਆ। ਸ਼ੀਸ਼ਾ ਸਾਡੇ ਕੱਚ ਹਰੇ ਵੀ ਉਸੇ ਤਰ੍ਹਾਂ ਖਿਲਰਿਆ ਪਿਆ।
ਕੀ ਤੋੜ ਭੰਨ ਕੀਤੀ ਆ?
ਤੋੜ ਭੰਨ ਕੀਤੀ ਉਹਨੇ, ਖਿੜਕੀਆਂ ਤੋੜੀਆਂ।
ਕਿੰਨੀਆਂ?
ਜਨਾਨੀਆਂ ਦੋ।
ਠੀਕ ਹੈ।
ਦੋ ਅੰਦਰਾਂ ਦੀਆਂ ਸ਼ੀਸ਼ਾ ਤੋੜੀਆਂ ਉਹਨੇ। ਫਿਰ ਉਹਨੇ ਇੰਨੀਆਂ ਧਮਕੀਆਂ ਮੈਨੂੰ ਉਹ ਕਹਿੰਦੀ ਤੇਰਾ ਪੋਤਾ ਮਰਵਾਉਣਾ ਮੈਂ, ਤੇਰੀਆਂ ਉਹਦੀਆਂ ਕੁੜੀਆਂ ਵੀ ਚੁਕਵਾਉਣੀਆਂ, ਮੇਰੇ ਫੁੱਲ ਫੁੱਲ ਭਰਦੇ ਬੱਚੇ ਐ ਜਿਨ੍ਹਾਂ ਨੂੰ ਏਦਾਂ ਦੇ ਲੱਭ ਜਾਈ ਬੋਲ ਕੇ।
ਘਰ 'ਚ ਕੌਣ ਕੌਣ ਮੌਜੂਦ ਸੀ ਉਦੋਂ?
ਘਰ ਮੈਂ ਸੀ, ਵਹੁਟੀ ਰੋਟੀ ਪਕਾਉਂਦੀ ਸੀ, ਬੱਚੇ ਮੇਰੇ ਨਾਲ ਖਾਂਦੇ ਸੀ ਬਸ।
ਛੋਟੇ ਬੱਚੇ ਵੀ ਘਰ 'ਚ ਕਿੰਨੇ?
ਹਾਂਜੀ, ਛੋਟੇ ਦੋ ਗੁੱਡੀਆਂ, ਦੋ ਹੀ ਦੀਆਂ ਸੁਖਵਿੰਦਰ ਦੀਆਂ।
ਠੀਕ ਹੈ ਜੀ। ਤੇ ਹੁਣ ਕੀ ਪੁਲਿਸ ਕੀ ਕਹਿੰਦੀ ਹੈ, ਉਹਦੀ ਸ਼ਿਕਾਇਤ ਦਿੱਤੀ ਉਹਦਾ?
ਹਾਂਜੀ। ਪੁਲਿਸ ਨੇ ਰਿਪੋਰਟ ਦੇ ਦਿੱਤੀ ਉਹਨਾਂ ਨੂੰ, ਅਸੀਂ ਦੇ ਦਿੱਤੀ। ਉਹ ਕਹਿੰਦੇ ਜੋ ਕਾਰਵਾਈ ਕਰਾਂਗੇ। ਜੇ ਉਹਨੇ ਕਾਰਵਾਈ ਇਹਨਾਂ ਨੇ ਨਾ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਇਹਨਾਂ ਦੇ ਜ਼ਿੰਮੇ ਲੱਗਣਾ। ਮੈਂ ਸਭ ਨੂੰ ਕਹਿੰਦੀ ਭੈਣਾਂ ਭਾਈਆਂ, ਪੁਲਿਸ ਦੇ ਜ਼ਿੰਮੇ ਲੱਗਣਾ ਮੈਂ, ਜੇ ਇਹਨਾਂ ਨੇ ਸਾਡੀ ਨਾ ਪਰਚਾ ਕੀਤਾ ਉਹਦੇ ਉੱਪਰ।
ਕੀ ਮੰਗ ਕਰਦੇ ਹੋ ਪੁਲਿਸ ਤੋਂ ਫਿਰ?
ਮੈਂ ਪਰਚਾ ਕਰਾਉਣਾ, ਸਾਡੀ ਤਾਂ ਸੱਚਾਈ ਹੈ ਨਾ, ਮੇਰੇ ਪੁੱਤ ਪਰ ਝੂਠਾ ਪਰਚਾ।
ਸੀਸੀਟੀਵੀ ਵੀ ਆਈ ਹੈ, ਇਹ ਘਰ 'ਚ ਬੜੇ ਗਾਲਾਂ ਕੱਢਦੇ ਆ।
ਹਾਂਜੀ, ਆਈ ਵੀ, ਸਭ ਕੁਝ ਆਇਆ ਵਾ।
ਹਾਂ, ਸਾਡੇ ਕੋਲ ਨਾ ਮੁਕੱਦਮਾ ਹੈ 236/24 ਦਰਜ, 406, 420 ਦਾ। ਤੇ ਉਹਦੇ ਵਿੱਚ ਮੁਲਾਜ਼ਮ ਨੋਟਿਸ ਦੇਣੇ ਹੁੰਦੇ ਆ, ਨੋਟਿਸ ਦੇਣ ਗਏ ਸੀ। ਪਤਾ ਲੱਗਾ ਪਹਿਲਾਂ ਮਿਲਦੇ ਨਹੀਂ ਰਹੇ ਘਰ ਜਿਹੜੇ ਹੈਗੇ ਨੇ ਦੋਸ਼ੀ, ਤੇ ਰਾਤ ਦੇਣ ਗਏ ਸੀ ਨੋਟਿਸ, ਤੇ ਉਹ ਮਗਰ ਕਿਤੇ ਜਿਹੜੇ ਹੈਗੇ ਨੇ ਮੁਦਈ, ਉਹ ਮਗਰ ਚਲ ਗਏ।
ਤੇ ਉਹ ਚੀਜ਼ ਉਹ ਦਰਖਾਸਤ ਦਿੱਤੀ, ਵੈਰੀਫਾਈ ਕਰ ਰਹੇ ਆ। ਉਹਨਾਂ ਨੂੰ ਸਮਝਾਇਆ ਵੀ ਮੁਲਾਜ਼ਮਾਂ ਨੂੰ ਵੀ ਤੁਹਾਡਾ ਨਹੀਂ ਬਣਦਾ, ਤੁਸੀਂ ਮਗਰ ਨਾ ਆਓ, ਤੇ ਤੁਸੀਂ ਪਰਚਾ ਦਰਜ ਕਰਾਤਾ ਤੇ ਪੁਲਿਸ ਦਾ ਕੰਮ ਹੈ। ਤੇ ਕੋਈ ਨਹੀਂ, ਮੈਂ ਤੇ ਮੇਰੇ ਧਿਆਨ 'ਚ ਲਿਆਂਦਾ ਮੁਲਾਜ਼ਮਾਂ ਨੇ ਤੇ ਦੇਖਦੇ ਪਏ ਆ, ਉਹਨਾਂ ਨੂੰ ਬੁਲਾਉਂਦੇ, ਪੁੱਛਦੇ ਆ ਵੀ ਕੀ ਗੱਲ ਹੈ, ਵੀ ਤੁਹਾਡਾ ਨਹੀਂ ਇਹ ਬਣਦਾ, ਜੋ ਪੁਲਿਸ ਦੀ ਕਾਰਵਾਈ ਹੈ ਪੁਲਿਸ ਨੇ ਕਰਨੀ ਹੈ, ਤੁਸੀਂ ਕਾਨੂੰਨ ਆਪ ਹੱਥ 'ਚ ਨਹੀਂ ਲੈ ਸਕਦੇ। ਤੇ ਪੁੱਛਦੇ ਆ ਕੋਈ ਜੋ ਵੀ।
ਸਰ, ਕਿਸੇ ਦੇ ਘਰ ਜਾ ਕੇ ਸਰ ਇਦਾਂ ਗਾਲਾਂ ਕੱਢ ਦੇਣੀਆਂ, ਪੁਲਿਸ ਦੇ ਮਿਸਯੂਜ਼ ਕਰਨਾ ਤਾਂ ਤੋੜ ਭੰਨ ਦੇ ਵੀ ਦੱਸਿਆ ਜਾ ਰਿਹਾ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਉਹਨਾਂ ਕੀਤਾ ਹੈ ਤੇ ਵਾਏ ਕੋਈ ਚੀਜ਼ ਸਾਹਮਣੇ ਆਂਦੀ ਹੈ ਤਾਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਵਰਕਰ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈਗੀ। ਤੇ ਜੋ ਵੀ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਜਿਸ ਮੁਤਾਬਕ ਹੋਏਗੀ, ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਇਹ
ਪਰਿਵਾਰ ਦਾ ਆਰੋਪ ਹੈ ਕਿ ਤੋੜ ਭੰਨ ਵੀ ਕੀਤੀ ਗਈ, ਮੌਕਾ ਵੀ ਦੇਖਿਆ ਗਿਆ ਜੀ।
ਨਹੀਂ, ਤੋੜ ਭੱਜ ਵਾਲੀ ਤਾਂ ਨਹੀਂ ਕੋਈ ਗੱਲ ਸਾਹਮਣੇ ਆਈ ਫਿਲਹਾਲ। ਤੇ ਮੁਲਾਜ਼ਮ ਜਿਹੜੇ ਗਏ ਸੀ, ਉਹਨਾਂ ਮੈਨੂੰ ਇਹ ਦੱਸਿਆ ਵੀ ਸਾਰੇ ਮਗਰ ਆ ਗਏ ਸੀ, ਇਹਨਾਂ ਸਮਝਾ ਕੇ ਹੀ ਭੇਜ ਦਿੱਤਾ।
ਹਸਬੈਂਡ ਵਾਈਫ ਨੇ ਸਰ ਇਹ ਜਿਹੜੇ ਅੰਦਰ ਐਂਟਰ ਹੋਏ, ਹਸਬੈਂਡ ਵਾਈਫ ਨੇ ਇਹ?
ਤੇ ਹਾਂਜੀ, ਮੇਰੇ ਹੁਣੇ ਹੀ ਧਿਆਨ ਚ ਆਇਆ ਮਾਮਲਾ, ਮੈਂ ਦੇਖ ਲੈਂਦੇ ਕੀ ਹੈ।